ਪੈਂਤੀ ਅੱਖਰ ਪੰਜਾਬ ਦੇ ਨਿਊਜ਼ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਸਾਹਿਬ ਸਿੰਘ ਤੇ ਸਿਮਰਨ ਮੱਟੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਖੜੇ ਹਾਂ ਸੁੰਦਰ ਨਗਰ ਬਟਾਲਾ ਰੋਡ ਦੇ ਇੱਕ ਘਰ ਦੇ ਵਿੱਚ, ਜਿੱਥੇ ਕਿ ਇੱਕ ਤੋਤਾ ਜੋ ਹੈ ਉਸ ਦੀ ਉਮਰ ਪੈਂਤੀ ਸਾਲ ਦੀ ਹੈ। ਆਮ ਤੌਰ ਤੇ ਜੋ ਇੰਡੀਅਨ ਤੋਤੇ ਹਨ, ਉਹ ਬਾਰਾਂ ਤੋਂ ਪੰਦਰਾਂ ਸਾਲ ਦੀ ਉਮਰ ਤੱਕ ਜੀਂਦੇ ਨੇ, ਪਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇਹ ਜੋ ਪੈਂਤੀ ਸਾਲ ਦਾ ਤੋਤਾ ਹੈ, ਉਹ ਇਸ ਘਰ ਦੇ ਵਿੱਚ ਪਿਛਲੇ ਪੈਂਤੀ ਸਾਲਾਂ ਤੋਂ ਰਹਿ ਰਿਹਾ ਹੈ ਤੇ ਨਾ ਹੀ ਕਿਤੇ ਜਾਣ ਦੀ ਕੋਸ਼ਿਸ਼ ਕੀਤੀ ਹੈ। ਸੋ ਅਸੀਂ ਗੱਲ ਕਰਦੇ ਹਾਂ ਇੱਥੋਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਅ, ਆਂਟੀ ਜੀ, ਅ, ਕਿੰਨੇ ਸਾਲ ਤੋਂ ਇਹ ਤੋਤਾ ਜਿਹੜਾ ਤੁਸੀਂ ਰੱਖਿਆ ਹੈ?
ਉੱਨੀ ਸੌ ਨੱਬੇ ਸਾਲਾਂ ਦਾ ਇਹ ਤੋਤਾ ਅਸੀਂ ਘਰ ਵਿੱਚ ਰੱਖਿਆ ਹੋਇਆ।
ਕਿੱਥੋਂ ਲੈ ਕੇ ਆਏ ਸੀ ਇਹਨੂੰ?
ਰਾਮਬਾਗ।
ਰਾਮਬਾਗ।
ਹਾਂਜੀ।
ਤੇ ਕਿਸ ਤਰ੍ਹਾਂ ਇਹਨੂੰ ਪਾਲਣ ਪੋਸ਼ਣ ਦੀ ਜੋ ਤੁਸੀਂ ਕੀਤੀ ਹੈ, ਕਿਸ ਤਰ੍ਹਾਂ ਕੀਤੀ ਹੈ?
ਇਹ ਨਾ ਬਿਲਕੁਲ ਛੋਟਾ ਜਿਹਾ ਸੀਗਾ, ਇਹਦੇ ਪਰ ਵੀ ਨਹੀਂ ਸੀਗੇ ਅਤੇ ਇਸ ਤੋਤੇ ਨੂੰ ਲਿਆਂਦਾ ਅਤੇ ਇਹਨੂੰ ਇੱਕ ਗੱਤੇ ਦੇ ਡੱਬੇ ਦੇ ਵਿੱਚ ਰੂੰ ਰੱਖ ਕੇ ਉਹਦੇ ਵਿੱਚ ਇਹਨੂੰ ਮੈਂ ਰੱਖਿਆ। ਮਾਰਚ ਅਪ੍ਰੈਲ ਦਾ ਮਹੀਨਾ ਸੀ, ਠੰਢ ਸੀ ਅਤੇ ਫਿਰ ਇਸ ਤੋਤੇ ਨੂੰ ਮੈਂ ਛੋਲਿਆਂ ਦੀ ਦਾਲ ਰਾਤੀ ਭਿਉਂ ਲੈਣੀ, ਸਵੇਰੇ ਇਹਨੂੰ ਦਾਲ ਨੂੰ ਕੁੱਟ ਕੇ ਅਤੇ ਇਹਦੇ ਮੂੰਹ ਦੇ ਵਿੱਚ ਪਾਣੀ ਅਤੇ ਹੌਲੀ ਹੌਲੀ ਇਹ ਥੋੜ੍ਹੇ ਕੁ ਦਿਨ ਇੱਦਾਂ ਹੀ ਮੈਂ ਕਰਦੀ ਰਹੀ। ਫਿਰ ਇਹ ਹੌਲੀ ਹੌਲੀ ਆਪੇ ਖਾਣ ਲੱਗ ਗਿਆ, ਪਰ ਆ ਗਏ, ਬੋਲਣ ਲੱਗ ਪਿਆ, ਗੱਲਾਂ ਕਰਨ ਲੱਗ ਪਿਆ, ਮੰਮੀ ਡੈਡੀ, ਟਿੰਕੂ ਮਿੰਟੂ, ਚੂਰੀ ਖਾਣੀ ਆ, ਆਵਾਜ਼ਾਂ ਦੇਣੀਆਂ। ਸਵੇਰੇ ਉੱਠ ਕੇ ਇਹਨੇ ਰਾਮ ਰਾਮ ਕਰਨੀ, ਜਿੱਦਾਂ ਇਹਨੂੰ ਸਿਖਾਇਆ ਉੱਦਾਂ ਇਹਨੇ ਬੋਲਣਾ ਸ਼ੁਰੂ ਕਰ ਦਿੱਤਾ। ਕੋਈ ਆ ਸਾਡੇ ਘਰ ਦੇ ਵਿੱਚ ਆਉਂਦਾ ਸੀ, ਮਹਿਮਾਨ ਆਉਂਦਾ ਸੀ ਜਾਂ ਕੋਈ ਗਲੀ ਮੁਹੱਲੇ ਵਾਲਾ ਆਉਂਦਾ ਸੀ ਅਤੇ ਉਹਨੂੰ ਆਵਾਜ਼ਾਂ ਮਾਰਨੀਆਂ, ਬੈਠੋ, ਪਾਣੀ ਪੀਓ, ਚਾਹ ਪੀਓ। ਬਸ ਇਸ ਤਰ੍ਹਾਂ ਇਹਨੇ ਗੱਲਾਂ ਕਰਨੀਆਂ, ਬੜੀਆਂ ਗੱਲਾਂ ਕਰਨੀਆਂ।
ਉਮਰ ਦੀ ਗੱਲ ਕਰੀਏ ਤੇ ਇਸ ਤੋਤੇ ਦੀ ਉਮਰ ਤਕਰੀਬਨ ਕਿੰਨੀ ਹੋ ਚੁੱਕੀ ਹੈ ਇਸ ਸਾਲ?
ਪੈਂਤੀ ਕੁ ਸਾਲ ਦੀ ਹੋ ਗਈ ਉਮਰ ਇਹਦੀ।
ਇਹਨੇ ਤੁਹਾਨੂੰ ਕਦੇ ਤੰਗ ਨਹੀਂ ਕੀਤਾ ਜਾਂ ਫਿਰ ਕਈ ਵਾਰੀ ਕੋਈ ਕਿਸੇ ਕਿਸਮ ਦੀ ਕੋਈ ਤੰਗ ਨਾ?
ਬਿਲਕੁਲ ਨਹੀਂ ਤੰਗ ਕਦੀ ਕੀਤਾ।
ਤੇ ਜਿਸ ਤਰ੍ਹਾਂ ਛੋਟੇ ਬੱਚੇ ਰੁੱਸਦੇ ਆ, ਉਹਨਾਂ ਵਾਂਗੂ ਕਦੀ ਇਹ ਰੁੱਸਿਆ ਤੁਹਾਡੇ ਨਾਲ?
ਨਹੀਂ, ਰੁੱਸਿਆ ਨਹੀਂ ਕਦੀ। ਕਿਸੇ ਵਕਤ ਅਸੀਂ ਜਦੋਂ ਏ ਸੀ ਥੱਲੇ ਸੌਂਦੇ ਸੀ ਗਰਮੀਆਂ ਨੂੰ, ਤਾਂ ਇਹਨੂੰ ਬਾਹਰ ਛੱਡ ਜਾਣਾ ਅਤੇ ਇਹਨੇ ਰੌਲਾ ਪਾਉਣਾ ਕਿ ਮੈਨੂੰ ਵੀ ਲੈ ਕੇ ਜਾਓ। ਬੋਲਦਾ ਹੁੰਦਾ ਸੀ ਕਿ ਮੈਨੂੰ ਵੀ ਅੰਦਰ ਲੈ ਕੇ ਜਾਓ। ਫਿਰ ਅਸੀਂ ਇਹਨੂੰ ਅੰਦਰ ਲੈ ਆਉਣਾ, ਫਿਰ ਇਹਨੇ ਬੜਾ ਖੁਸ਼ ਹੋਣਾ, ਫਿਰ ਸਾਡੇ ਨਾਲ ਇਹਨੇ ਗੱਲਾਂ ਕਰਨੀਆਂ।
ਉਦੋਂ ਤੋਂ ਲੈ ਕੇ ਹੁਣ ਤੱਕ ਦੇ ਇਹਦੇ ਵਰਤਾਵੇ ਦੇ ਵਿੱਚ ਕਿੰਨਾ ਕੁ ਫਰਕ ਆਇਆ ਜਾਂ?
ਆਇਆ, ਹੁਣ ਘੱਟ ਬੋਲਦਾ।
ਪਹਿਲੇ ਕੀ ਕੀ ਬੋਲਦਾ ਸੀ?
ਪਹਿਲਾਂ ਮੰਮੀ, ਡੈਡੀ, ਟਿੰਕੂ, ਮਿੰਟੂ, ਮੇਰੇ ਬੱਚਿਆਂ ਦੇ ਨਾਮ ਲੈਂਦਾ ਸੀ ਅਤੇ ਕੋਈ ਆਉਂਦੇ ਜਾਂ ਮਹਿਮਾਨ ਆਉਣੇ, ਗਲੀ ਮੁਹੱਲੇ ਵਾਲੇ ਆਉਣੇ, ਇਹਨੇ ਬੜਾ ਮਤਲਬ ਰੌਲਾ ਪਾਉਣਾ, ਬੜਾ ਖੁਸ਼ ਹੋਣਾ ਅਤੇ ਉਹਨਾਂ ਨੂੰ ਕਹਿਣਾ ਕਿ ਬੈਠ ਜਾਓ। ਪਹਿਲਾਂ ਰਾਮ ਰਾਮ ਕਰਨੀ, ਫਿਰ ਕਹਿਣਾ ਬੈਠ ਜਾਓ, ਫਿਰ ਕਹਿਣਾ ਪਾਣੀ ਪੀਓ, ਚਾਹ ਪੀਓ। ਜਦੋਂ ਉਹਨਾਂ ਨੇ ਉੱਠ ਕੇ ਜਾਣ ਲੱਗਣਾ ਤਾਂ ਇਹਨੇ ਕਹਿਣਾ ਨਹੀਂ ਬੈਠੋ ਤੁਸੀਂ, ਅਜੇ ਨਹੀਂ ਜਾਣਾ। ਇੰਨੀਆਂ ਗੱਲਾਂ ਕਰਦਾ ਹੁੰਦਾ ਸੀ।
ਇਸ ਟਾਈਮ ਜਿਸ ਤਰ੍ਹਾਂ ਇਹ ਛੋਟੇ ਜਿਹੇ ਪਿੰਜਰੇ ਦੇ ਵਿੱਚ ਹੈਗਾ ਹੈ, ਤੇ ਜਿਸ ਤਰ੍ਹਾਂ ਕਈ ਵਾਰੀ ਤੁਸੀਂ ਇਹਨੂੰ ਜਦੋਂ ਬਾਹਰ ਕੱਢਦੇ ਸੀ, ਕਦੀ ਡਰ ਨਹੀਂ ਲੱਗਾ ਕਿ ਉੱਡ ਜਾਏਗਾ?
ਨਹੀਂ, ਉੱਡਦਾ ਨਹੀਂ, ਇਹ ਅੰਦਰ ਅੰਦਰ ਹੀ ਬਸ ਰਹਿੰਦਾ ਸੀ, ਘੁੰਮ ਫਿਰ ਕੇ ਫਿਰ ਅੰਦਰ ਵੜ ਜਾਂਦਾ ਸੀ।
ਤੇ ਜਿਸ ਤਰ੍ਹਾਂ ਤੁਹਾਡੇ ਬੱਚੇ ਨੇ, ਤੁਹਾਡੇ ਬੱਚਿਆਂ ਨਾਲੋਂ ਏਜ ਦੇ ਅਕੋਰਡਿੰਗ ਕਿਸੇ ਦਾ ਫਰਕ ਹੋਵੇ, ਇਹਦੇ ਨਾਲੋਂ ਛੋਟਾ ਹੋਵੇ ਕੋਈ?
ਬੱਚਾ, ਬੱਚੇ ਪਹਿਲਾਂ ਬੱਚੇ ਤਾਂ ਵੱਡੇ ਸੀ, ਥੋੜ੍ਹੇ ਥੋੜ੍ਹੇ ਵੱਡੇ ਸੀ ਇਹਦੇ ਨਾਲੋਂ। ਇਹ ਬਾਅਦ ਵਿੱਚ ਲਿਆਂਦਾ। ਬੱਚੇ ਪੰਜਵੀਂ ਕਲਾਸ, ਛੇਵੀਂ ਕਲਾਸ ਇਸ ਵਿੱਚ ਪੜ੍ਹਦੇ ਸੀ। ਪੋਤਰੇ ਮੇਰੇ ਛੋਟੇ ਹੈਗੇ ਇਹਦੇ।
ਇਹਦੇ ਤੋਂ?
ਹਾਂ, ਪੋਤਰੇ ਮੇਰੇ ਬਾਅਦ ਵਿੱਚ ਹੋਏ ਆ, ਇਸ ਤੋਤੇ ਤੋਂ ਬਾਅਦ ਵਿੱਚ ਪੋਤਰੇ ਹੋਏ ਆ। ਬੱਚਿਆਂ ਦੇ ਵਿਆਹ ਬਾਅਦ ਵਿੱਚ।
ਸਾਡੇ ਸਾਡੇ ਤਾਂ ਵਿਆਹ ਵੀ ਜਿਹੜੇ ਉਹ ਬਾਅਦ ਦੇ ਵਿੱਚ ਹੋਏ ਆ, ਇਹਨੂੰ ਪਹਿਲਾਂ ਲਿਆਂਦਾ ਸੀਗਾ। ਬੱਚੇ ਸਾਡੇ ਬਾਅਦ 'ਚ ਹੋਏ ਆ।
ਜਿਸ ਤਰ੍ਹਾਂ ਤੁਹਾਡੀਆਂ ਵਹੁਟੀਆਂ ਘਰ ਦੇ ਵਿੱਚ ਵਿਆਹ ਕੇ ਆਈਆਂ, ਉਹਨਾਂ ਨਾਲ ਇਹਦਾ ਬਿਹੇਵ ਕਿਸ ਤਰ੍ਹਾਂ ਦਾ ਸੀ ਤੋਤੇ ਦਾ?
ਵਹੁਟੀਆਂ ਦੇ ਨਾਲ ਤਾਂ ਸਾਡੇ ਨਾਲੋਂ ਵੀ ਜ਼ਿਆਦਾ ਬਿਹੇਵ ਇਹਦਾ ਚੰਗਾ ਆ, ਕਿਉਂਕਿ ਉਹ ਇਹਨੂੰ ਲਾਲਨ ਪਾਲਣ ਕਰਦੀਆਂ, ਨਵਾਉਂਦੀ ਧਵਾਉਂਦੀ ਆ, ਏਸੀ ਥੱਲੇ ਬਿਠਾਉਂਦੀ ਆ, ਖਵਾਉਂਦੀ ਆ, ਪਿਲਾਉਂਦੀ ਆ। ਉਹਦੇ ਨਾਲ ਤਾਂ ਬਹੁਤ ਖੁਸ਼ ਆ। ਇਹ ਜਨਾਨੀਆਂ ਨਾਲ ਜ਼ਿਆਦਾ ਖੁਸ਼ ਰਹਿੰਦਾ।
ਕਿੰਨੇ ਟਾਈਮ ਇਹ ਨਹਾਉਂਦਾ ਹੈ ਤੋਤਾ, ਇਹ ਦੱਸੋਗੇ?
ਹਾਂਜੀ, ਇਹ ਇਹ ਦੋ ਟਾਈਮ ਸਵੇਰੇ ਸ਼ਾਮੀ ਇਹਨੂੰ ਨਵਾਈਦਾ ਗਰਮੀਆਂ ਦੇ ਵਿੱਚ, ਔਰ ਸਿਆਲਾਂ ਦੇ ਵਿੱਚ ਇਹਨੂੰ ਕੰਬਲ 'ਚ ਲਪੇਟ ਕੇ ਆਪਣੇ ਕੋਲ ਹੀ ਅਸੀਂ ਸਵਾਉਂਦੇ ਹਾਂ, ਅਤੇ ਏਸੀ ਥੱਲੇ ਇਹਨੂੰ ਗਰਮੀਆਂ 'ਚ ਸਾਡੇ ਨਾਲ ਹੀ ਏਸੀ ਥੱਲੇ ਸੌਂਦਾ ਹੈ।
ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਬੋਲਦਾ ਵੀ ਘੱਟ ਹੈ ਤੇ ਹੁਣ ਇਹਨੂੰ ਦਿਖਦਾ ਵੀ ਥੋੜਾ ਜਿਹਾ ਘੱਟ ਹੈ, ਤੇ ਤੁਹਾਨੂੰ ਕਿੱਥੋਂ ਪਤਾ ਲੱਗਾ ਕਿ ਹੁਣ ਇਹਨੂੰ ਘੱਟ ਨਜ਼ਰ ਆਉਂਦਾ?
ਕਿਉਂਕਿ ਇਹ ਕੋਈ ਚੀਜ਼ ਪਈ ਹੁੰਦੀ ਹੈ, ਇਹਨੂੰ ਛੇਤੀ ਪਤਾ ਨਹੀਂ ਲੱਗਦਾ ਕਿ ਇੱਥੇ ਪਈ ਹੈ, ਮੈਂ ਖਾ ਲਵਾਂ। ਫਿਰ ਇਹਨੂੰ ਅਸੀਂ ਦੱਸੀਦਾ, ਹੱਥ 'ਚ ਫੜ ਕੇ ਇਹਦੇ ਅੱਗੇ ਕਰੀਦੀ ਹੈ ਚੀਜ਼ ਕਿ ਮਿੱਠੂ, ਇਹ ਚੀਜ਼ ਹੈਗੀ, ਤੂੰ ਖਾ ਲਾ। ਜਿਸ ਤਰ੍ਹਾਂ ਰਸ ਹੀ ਹੈ, ਇਹ ਰਸ ਦਾ ਬੜਾ ਸ਼ੌਕੀਨ ਹੈ। ਇਹਨੂੰ ਮੈਂ ਸਵੇਰੇ ਜਦੋਂ ਕੰਮ 'ਤੇ ਜਾਂਦਾ, ਇਹਨੂੰ ਜਾਣ ਤੋਂ ਪਹਿਲਾਂ ਮੈਂ ਰਸ ਪਾਉਣਾ ਹੁੰਦਾ ਦੁੱਧ ਵਿੱਚ ਡੋਬ ਕੇ, ਅਤੇ ਫਿਰ ਇਹ ਜਦੋਂ ਇਹਨੂੰ ਕੋਈ ਪਾਈਦਾ, ਇਹਨੂੰ ਨਜ਼ਰ ਨਹੀਂ ਆਉਂਦਾ। ਫਿਰ ਇਹਨੂੰ ਦੱਸੀਦਾ, ਮਿੱਠੂ ਰਸ ਹੈਗਾ, ਖਾ ਲਾ। ਫਿਰ ਇਹ ਖਾਣ ਲੱਗ ਜਾਂਦਾ। ਅਤੇ ਇਹਨੂੰ ਸੁਣਦਾ ਵੀ ਘੱਟ ਹੈ, ਕਿਉਂਕਿ ਜਦੋਂ ਅਸੀਂ ਇਹਨੂੰ ਬੁਲਾਉਂਦੇ ਹਾਂ, ਇਹ ਕੰਨ ਲਾ ਕੇ ਸਾਡੀ ਗੱਲ ਨੂੰ ਗੌਰ ਦੇ ਨਾਲ ਸੁਣਦਾ ਹੈ, ਅਤੇ ਫਿਰ ਇਹਨੂੰ ਪਤਾ ਲੱਗਦਾ ਮੈਨੂੰ ਬੁਲਾਉਂਦੇ ਪਏ, ਫਿਰ ਇਹ ਬੋਲਦਾ, ਆਪਣੀ ਮਨ ਮਰਜ਼ੀ ਨਾਲ ਹੀ ਬੋਲਦਾ।
ਪੰਛੀਆਂ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਤੁਸੀਂ ਆਪਣੇ ਵੱਲੋਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਾਂਗੇ ਕਿ ਸਾਰੇ ਜਣਿਆਂ ਨੂੰ ਆਪਣੇ ਘਰ ਦੇ ਵਿੱਚ ਤੋਤਾ ਜ਼ਰੂਰ ਰੱਖਣਾ ਚਾਹੀਦਾ। ਇੱਕ ਤਾਂ ਇਹ ਸ਼ੁਭ ਹੁੰਦਾ, ਇੱਕ ਗੱਲਾਂ ਕਰਦਾ ਬਹੁਤ ਸੋਹਣਾ ਲੱਗਦਾ ਅਤੇ ਬਹੁਤ ਵ ਚੰਗਾ ਪੰਛੀ ਹੈ ਇਹ ਤੋਤਾ ਜਿਹੜਾ। ਹਾਂਜੀ, ਇਹਨੂੰ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਸਾਡੇ ਕੋਲ। ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਹਦੀ ਇੰਨੀ ਉਮਰ ਹੋ ਗਈ ਹੈ, ਤਾਂ ਲੋਕ ਬੜੇ ਸਾਨੂੰ ਆਣ ਕੇ ਸਵਾਲ ਜਵਾਬ ਕਰਦੇ ਆ, ਪੁੱਛਦੇ ਆ ਕਿ ਤੂੰ ਇੰਨੀ ਦੇਰ ਦਾ, ਇਹ ਠੀਕ ਹੈ?
ਅਤੇ ਜੇ ਕੋਈ ਬੱਚਾ ਨਹੀਂ ਬੋਲਦਾ ਤਾਂ ਇਹ ਸਾਡੇ ਕੋਲ ਲੈ ਕੇ ਆਉਂਦੇ ਆ, ਅਮਰੂਦ ਲੈ ਕੇ ਆਉਂਦੇ ਆ, ਉਹ ਇਹਨੂੰ ਖਵਾਉਂਦੇ ਆ, ਖਵਾ ਕੇ ਫਿਰ ਆਪਣੇ ਬੱਚਿਆਂ ਨੂੰ ਉਹ ਖਵਾਉਂਦੇ ਆ, ਤਾਂ ਜੋ ਜੂਠਾ ਦੇ ਕੇ ਇਹਦਾ ਕਿ ਸਾਡਾ ਬੱਚਾ ਵੀ ਜਿਹੜਾ ਗੱਲਾਂ ਕਰਨ ਲੱਗ ਜਾਏ।
ਇੱਕ ਕਹਾਵਤ ਬੜੀ ਲੋਕ ਪੁਰਾਣੇ ਬੋਲਦੇ ਨੇ ਕਿ ਤੋਤੇ ਦੇ ਜੂਠੇ ਖਾਣ ਦੇ ਨਾਲ ਬੱਚੇ ਬੋਲਦੇ ਨੇ। ਇਹ ਕਦੀ ਰਿਐਲਿਟੀ ਸੱਚ ਹੋਈ ਹੈ, ਇਹਦਾ ਖਾਧਾ ਕੋਈ ਬੋਲਿਆ ਹੋਵੇ?
ਸੱਤ ਨੰਬਰ ਗਲੀ ਵਾਲੇ ਦੀ ਗੱਲ ਦੱਸ।
ਬਿਲਕੁਲ ਬਿਲਕੁਲ ਜੀ, ਸਾਡੇ ਇੱਥੇ ਗਲੀ ਦੇ ਵਿੱਚ ਇੱਕ ਲਾਗੇ ਗਲੀ ਹੈ, ਦੋ ਗਲੀਆਂ ਛੱਡ ਕੇ, ਉਹਨਾਂ ਦਾ ਬੱਚਾ ਨਹੀਂ ਸੀ ਬੋਲਦਾ। ਉਹ ਹਰ ਵਾਰੀ ਸਾਡੇ ਕੋਲ ਆਉਂਦੇ ਸੀ, ਅਮਰੂਦ ਲੈ ਕੇ ਆਉਂਦੇ ਸੀ ਅਤੇ ਤੋਤੇ ਦੇ ਅੱਗੇ ਪਾ ਦਿੰਦੇ ਸੀ। ਜਦੋਂ ਤੋਤਾ ਥੋੜ੍ਹਾ ਜਿਹਾ ਖਾ ਲੈਂਦਾ ਸੀ, ਫਿਰ ਆਪਾਂ ਉਹ ਅਮਰੂਦ ਚੁੱਕ ਕੇ ਉਸ ਬੱਚੇ ਨੂੰ ਦੇ ਦਿੰਦੇ ਸੀ ਅਤੇ ਉਹ ਬੱਚਾ ਅੱਜ ਬੋਲਣ ਲੱਗ ਪਿਆ, ਗੱਲਾਂ ਕਰਦਾ। ਇਹਦਾ ਜੂਠਾ ਹੀ ਉਹਨੇ ਖਾਧਾ।
ਚਲੋ, ਇਹ ਕਹਿੰਦੇ ਨੇ ਕਿ ਤੋਤੇ ਨੂੰ ਵੇਖ ਕੇ ਤੋਤਾ ਬੋਲ ਪਿਆ, ਉਹ ਅ, ਛੋਟੇ ਬੱਚੇ ਨੇ ਵੀ ਉਸੇ ਤਰੀਕੇ ਦੇ ਨਾਲ ਬੋਲਣਾ ਸ਼ੁਰੂ ਕਰ ਦਿੱਤਾ ਹੈ। ਹੁਣ ਅਸੀਂ ਗੱਲ ਕਰਦੇ ਹਾਂ ਇਹਨਾਂ ਦੇ ਘਰ ਦੇ ਜੋ ਨੂੰਹ ਨੇ, ਜੋ ਇਸ ਤੋਤੇ ਦੀ ਸੇਵਾ ਕਰਦੇ ਨੇ। ਗੱਲ ਜੀ, ਅ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਦੀਦੀ। ਕਵਿਤਾ।
ਜਿਸ ਤਰ੍ਹਾਂ ਤੋਤੇ ਦੀ ਗੱਲ ਕਰੀਏ ਤਾਂ ਤੁਹਾਡਾ ਤੋਤੇ ਦਾ ਨਾਲ ਨਾਲ ਕਿਸ ਤਰ੍ਹਾਂ ਦਾ ਬਿਹੇਵ ਹੈ ਜਾਂ ਤੋਤੇ ਦਾ ਕਿਸ ਤਰ੍ਹਾਂ ਦਾ ਵਾ?
ਮੇਰਾ ਤੋਤੇ ਨਾਲ ਪਿਆਰ ਬਹੁਤ ਵਧੀਆ ਬਿਹੇਵੀਅਰ ਹੈ। ਮੈਨੂੰ ਬਹੁਤ ਪਿਆਰ ਕਰਦਾ ਹੈ। ਜਦੋਂ ਮੈਂ ਖਾਣਾ ਬਣਾਉਣ ਜਾਣਾ, ਇਹਨੇ ਆਵਾਜ਼ਾਂ ਮਾਰਨੀਆਂ, ਇਹਨੇ ਮੈਨੂੰ ਦੇਖਣਾ, ਇਹ ਇੱਧਰ ਜਾਂਦੀ ਹੈ, ਇੱਧਰ ਜਾਂਦੀ ਹੈ, ਇਹਨੇ ਮੈਨੂੰ ਸਾਰੇ ਪਾਸੇ ਉਹਨੂੰ ਘੁੰਮਣਾ। ਜੇ ਮੈਨੂੰ ਫੜ ਕੇ ਅੰਦਰ ਲੈ ਜਾਣਾ, ਨਵਾਉਣ ਵਾਸਤੇ ਜਾਂਦੀ ਹਾਂ, ਤਾਂ ਵੀ ਇੱਕ ਬਹਿ ਕੇ ਨਹਾਉਂਦਾ ਤਾਂ ਉਤੋਂ ਬੋਲ ਬੋਲੇਗਾ, ਉੱਚੀ ਉੱਚੀ ਬੋਲੇਗਾ, ਚੀਂ ਚੀਂ ਕਰੇਗਾ ਕਿ ਮੈਨੂੰ ਨਵਾਉਣ ਦੇ, ਰੌਲਾ ਪਾਉਂਦਾ ਪੂਰਾ। ਸੁੱਤੇ ਪਏ ਸਾਰੇ ਸੁੱਤੇ ਹੁੰਦੇ ਆ, ਇਹ ਜਦੋਂ ਸਵੇਰੇ ਕੰਮ 'ਤੇ ਜਾਂਦੇ ਆ ਅਤੇ ਚਾਹ ਦੁੱਧ ਜਦੋਂ ਪੀਂਦੇ ਆ, ਇਹ ਵੀ ਉੱਠ ਜਾਂਦਾ ਇਹਨਾਂ ਦੇ ਨਾਲ ਹੀ। ਉੱਠ ਕੇ ਕਹਿੰਦਾ ਵਾ ਕਿ ਮੈਨੂੰ ਵੀ ਚੂਰੀ ਦੇਵੋ, ਅਤੇ ਫਿਰ ਇਹਨੇ ਆਪਣਾ ਦੁੱਧ 'ਚ ਚੂਰੀ ਪਾ ਕੇ ਦੇ ਕੇ ਰਸ ਦੇ ਕੇ ਜਾਂਦੇ ਕੰਮ 'ਤੇ, ਤਾਂ ਫਿਰ ਇਹ ਖਾ ਕੇ ਇਹ ਵੀ ਸੋ ਜਾਂਦਾ, ਸਾਡੇ ਨਾਲ ਹੀ ਸੋ ਜਾਂਦਾ।
ਜਿਸ ਤਰ੍ਹਾਂ ਦੀ ਗੱਲ ਕਰੀਏ ਕਿ ਕਹਿੰਦੇ ਕਿ ਬੋਲਦਾ ਹੁਣ ਕਾਫੀ ਘੱਟ ਹੈ, ਕਿ ਤੁਹਾਡੇ ਨਾਲ ਵੀ ਨਹੀਂ ਗੱਲਬਾਤ ਕਰਦਾ ਜ਼ਿਆਦਾ ਇਹ?
ਹਾਂਜੀ, ਉਮਰ ਦੇ ਹਿਸਾਬ ਨਾਲ ਤਾਂ ਬੋਲਦਾ ਘੱਟ ਹੈ, ਮਰਜ਼ੀ ਦਾ ਮਾਲਕ ਹੈ। ਬੋਲਣਾ ਤਾਂ ਇਹਨੇ ਇਕੱਲੇ ਨੇ ਬੋਲੀ ਜਾਣਾ, ਫਿਰ ਨਹੀਂ ਵੀ ਬੁਲਾਵਾਂਗੇ ਤਦ ਵੀ ਗੱਲਾਂ ਬਹੁਤ ਕਰਦਾ। ਇਹ ਤਾਂ ਗੱਲ ਸਹੀ ਹੈ, ਚਲੋ ਪਰ ਬੋਲਦਾ ਜ਼ਰੂਰ ਜੇ ਬੋਲਦਾ।
ਜਿਸ ਤਰ੍ਹਾਂ ਇਸ ਤੋਤੇ ਦੀ ਗੱਲ ਕਰੀਏ ਤੇ ਕਦੀ ਤੁਹਾਡੇ ਨਾਲ ਗੁੱਸੇ ਹੋਇਆ, ਨਾਰਾਜ਼ ਹੋਇਆ ਜਾਂ ਰੁੱਸ ਕੇ ਰੋਟੀ ਨਾ ਖਾਧੀ ਹੋਵੇ?
ਉਸਕੇ ਰੋਟੀ ਜਦੋਂ ਮੈਨੂੰ ਰੋਟੀ ਭੁੱਲ ਜਾਂਦੀ ਹਾਂ ਤੇ ਇਹ ਚੁੱਪ ਰਹੇਗਾ, ਥੋੜ੍ਹੀ ਦੇਰ ਬਾਅਦ ਇਹਨੇ ਬੋਲਣਾ ਕਿ ਮੈਨੂੰ ਰੋਟੀ ਨਹੀਂ ਨੇ ਪਾਈ, ਫਿਰ ਇਹ ਨਾਰਾਜ਼ ਹੁੰਦਾ। ਹੁਣ ਵੀ ਬੋਲਦਾ, ਗੱਲਾਂ ਕਰਨ ਦਿਆ ਵਾ, ਹੁਣ ਵੀ ਚੀਚੀ ਦੀ ਆਵਾਜ਼ਾਂ ਮਾਰਨ ਦਿਆ ਵਾ ਕਿ ਘਰ 'ਚ ਕੌਣ ਆਇਆ ਹੈ, ਕੌਣ ਗੱਲਾਂ ਕਰਨ ਦੇ ਹੈ। ਇਹ ਸਾਡੇ ਸਾਰੇ ਪੂਰੇ ਪਰਿਵਾਰ ਦੇ ਬਹੁਤ ਕਰੀਬੀ ਹੈ।
ਜਿਸ ਤਰ੍ਹਾਂ ਰਿਸ਼ਤੇਦਾਰੀ ਦੀ ਗੱਲ ਕਰੀਏ, ਰਿਸ਼ਤੇਦਾਰਾਂ ਦੇ ਨਾਲ ਇਸ ਦਾ ਸਲੂਕ ਕਿਸ ਤਰ੍ਹਾਂ ਦਾ ਹੈ?
ਬਹੁਤ ਵਧੀਆ ਸਲੂਕ ਹੈ। ਰਿਸ਼ਤੇਦਾਰ ਕੀ, ਰਿਸ਼ਤੇਦਾਰ ਆਉਂਦੇ ਚਲੋ ਉਹਨਾਂ ਨਾਲ ਤਾਂ ਹੈ ਹੈ ਸਾਡੇ ਆਸ ਪੜੋਸ ਦੇ ਨਾਲ ਬਹੁਤ ਵਧੀਆ ਸਲੂਕ। ਆਸ ਪੜੋਸ ਦੇ ਬੱਚੇ ਅੱਗੋਂ ਬੱਚਿਆਂ ਦੇ ਅਗਾਂਹ ਬੱਚੇ ਲਿਆਂਦੇ ਕਿ ਫਲਾਣੇ ਦੇ ਘਰ ਤੋਤਾ ਹੈਗਾ, ਗੱਲਾਂ ਕਰਦਾ। ਫਿਰ ਉਹ ਬੱਚੇ ਆਉਂਦੇ ਸਾਡੇ ਘਰ, ਦੇਖਦੇ ਆ ਕਿ ਤੋਤਾ ਗੱਲਾਂ ਕਰਦਾ। ਉਹ ਮਿਲਣ ਆਉਂਦੇ ਇੱਥੇ, ਸਾਰਾ ਸਾਰਾ ਦਿਨ ਬੱਚੇ ਖੇਡਦੇ ਰਹਿੰਦੇ ਆ।
ਜੀ, ਹੁਣ ਜਿਹੜੇ ਇੱਥੋਂ ਦੇ ਗੁਆਂਢੀ ਨੇ, ਉਹਨਾਂ ਦੀ ਕੁੜੀ ਜੋ ਇਸ ਤੋਂ ਤਿੰਨ ਸਾਲ ਛੋਟੀ ਹੈ, ਅਸੀਂ ਉਹਦੇ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਅ, ਸਰੀਰਕ ਤੌਰ ਤੇ ਭਾਵੇਂ ਤੁਸੀਂ ਤੋਤੇ ਤੋਂ ਵੱਡੇ ਹੋ, ਪਰ ਉਮਰ ਤੋਂ ਉਮਰ ਤੋਂ ਤੇ ਤੋਤਾ ਤੁਹਾਡੇ ਤੋਂ ਵੱਡਾ ਹੈ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਤੁਹਾਡੇ ਸਾਹਮਣੇ ਹੀ ਹੈ, ਸੱਚਾਈ ਸੱਚਾਈ ਹੈ।
ਵਾਕਈ ਹੈ, ਮੇਰੇ ਤੋਂ ਤਿੰਨ ਸਾਲ ਵੱਡਾ ਹੈ, ਬਟ ਲੱਗਦਾ ਮੇਰੇ ਤੋਂ ਛੋਟਾ ਹੀ ਹੈ, ਨਿਆਣਾ ਹੀ ਲੱਗਦਾ। ਬਹੁਤ ਵਧੀਆ ਹੈ।
ਤੇ ਜਿਸ ਤਰ੍ਹਾਂ ਅ, ਛੋਟੇ ਸੀਗੇ, ਇਹਦੇ ਨਾਲ ਕਿੰਨਾ ਕੁ ਖੇਡ ਕੇ ਜਾਂਦੇ ਰਹੇ?
ਬਹੁਤ ਬਚਪਨ ਮੇਰਾ ਇਹਦੇ ਨਾਲ ਹੀ ਬੀਤਿਆ ਹੈ ਜੀ। ਇਹਦੇ ਨਾਲ ਹੀ ਖੇਲਣਾ ਕੁੱਦਣਾ, ਇੱਥੇ ਸਾਰਾ ਦਿਨ ਇੱਥੇ ਹੀ ਬੈਠੇ ਰਹਿਣਾ, ਮੰਮੀ ਨੇ ਲੱਭਦੇ ਰਹਿਣਾ ਗਏ ਕਿੱਥੇ, ਹੀ ਤੋਤਿਆਂ ਨਾਲ ਹੁੰਦੇ ਸੀਗੇ ਅਤੇ ਬਹੁਤ ਵਧੀਆ ਟਾਈਮ ਇਹਦੇ ਨਾਲ ਸਪੈਂਡ ਹੋਇਆ।
ਕਦੀ ਖੇਡਦੇ ਖੇਡਦੇ ਨੇ ਦੰਦੀ ਵੱਢੀ ਤੁਹਾਡੇ ਹੱਥ ਤੇ?
ਨਹੀਂ, ਉਦੋਂ ਲਵਿੰਗ ਸੀਗਾ, ਫਰੈਂਡਲੀ ਸੀਗਾ। ਹੁਣ ਚਿੜਚਿੜਾ ਹੋ ਗਿਆ, ਹੁਣ ਸਗੋਂ ਪਛਾਣਦਾ ਵੀ ਨਹੀਂ ਕਿਉਂਕਿ ਦਿਖਣਾ ਬੰਦ ਹੋ ਗਿਆ ਉਮਰ ਦੇ ਹਿਸਾਬ ਨਾਲ, ਹੈ ਨਾ, ਅਤੇ ਹੁਣ ਵੱਢ ਦਿੰਦਾ, ਚਿੜਚਿੜਾ ਜਿਹਾ ਹੋ ਗਿਆ ਥੋੜ੍ਹਾ ਜਿਹਾ।
ਸੋ ਇਹ ਸੀ ਇੱਕ ਘਰ 'ਚ ਪਾਲੇ ਹੋਏ ਪਿਆਰ ਵਾਲੇ ਤੋਤੇ ਦੀ ਕਹਾਣੀ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਏਗੀ ਤਾਂ ਇਸ ਕਹਾਣੀ ਨੂੰ ਲਾਈਕ ਕਰਕੇ ਤੇ ਅੱਗੇ ਜ਼ਰੂਰ ਸ਼ੇਅਰ ਕਰਨਾ। ਪੱਤਰਕਾਰ ਸਾਹਿਬ ਸਿੰਘ ਦੇ ਨਾਲ ਸਿਮਰਨ ਮੱਟੂ ਦੀ ਵਿਸ਼ੇਸ਼ ਰਿਪੋਰਟ।